ਜਦੋਂ ਪੰਥਕ ਉਮੀਦਵਾਰਾਂ ਦੀ ਗੱਲ ਆਉਂਦੀ ਹੈ, ਉਸ ਭਾਈ ਅਮ੍ਰਿਤਪਾਲ ਸਿੰਘ ਵੀ, ਕਿਉਂਕਿ ਉਹ ਪੰਥਕ ਸਿਧਾਂਤਾਂ ਦੇ ਹੀ ਪਹਿਰਾ ਦਿੰਦਾ ਰਿਹਾ। ਉਹ ਪੰਥਕ ਹੋਣ ਕਰਕੇ ਹੀ ਉਹ ਹੱਕਦਾਰ ਹੈ। ਅਸੀਂ ਹਮਾਇਤ ਦਾ ਐਲਾਨ ਕੀਤਾ। ਅਸੀਂ ਅਪੀਲ ਕਰਦੇ ਹਾਂ ਖਡੂਰ ਸਾਹਿਬ ਹਲਕਾ ਤੋਂ, ਲੋਕ ਸਭਾ ਹਲਕਾ ਤੋਂ, ਬਈ ਭਾਈ ਅਮ੍ਰਿਤਪਾਲ ਸਿੰਘ ਨੂੰ ਆਪਣੀ ਇੱਕ ਇੱਕ ਵੋਟ ਪਾ ਕੇ ਤੁਸੀਂ ਜਿਤਾਓ ਤੇ ਉਹਨੂੰ ਪਾਰਲੀਮੈਂਟ ਭੇਜਿਆ ਜਾਵੇ।
ਹੋਰ ਕਿਹੜੇ-ਕਿਹੜੇ ਪੰਥਕ ਉਮੀਦਵਾਰਾਂ ਨੂੰ ਤੁਹਾਡੇ ਵੱਲੋਂ ਸਮਰਥਨ ਕੀਤਾ ਜਾ ਰਿਹਾ ਹੈ?
ਦੇਖੋ, ਪੰਥਕ ਉਮੀਦਵਾਰ ਤਾਂ ਭਾਈ ਸਰਬਜੀਤ ਸਿੰਘ, ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਮਲੋਆ ਦੇ ਬੇਟੇ ਹੈ, ਕਿਉਂਕਿ ਉਸ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ। ਉਹ ਭਾਈ ਬੇਅੰਤ ਸਿੰਘ ਨੇ ਉਸ ਟਾਈਮ ਸਿੱਖ ਕੌਮ ਦੀ, ਜਿਹੜੇ ਕਹਿੰਦੇ ਸੀ ਵੀ ਲੱਥੀ ਵੀ ਪੱਗ ਉਹ ਸਿਰ ਤੇ ਰੱਖੀ ਹੈ। ਰਮਨੀਤ ਬਿੱਟੂ, ਉਹਦੀ ਬੋਲਬਾਣੀ ਕਹੀ ਜੀ ਹੈ, ਕੋਈ ਇਹ ਚੰਗੀ ਬੋਲਬਾਣੀ ਨਹੀਂ, ਧਮਕੀਆਂ ਦੇ ਰਿਹਾ। ਇਹ ਇਹਨਾਂ ਦਾ ਜਿਹੜਾ ਅੰਦਰੂਨੀ ਚਿਹਰਾ ਹੈ ਨਾ, ਉਹ ਸਾਹਮਣੇ ਆ ਰਿਹਾ ਵੀ ਜੇ ਕੱਲ੍ਹ ਨੂੰ ਆ ਗਏ, ਇਹ ਲੋਕਾਂ ਨਾਲ ਬਹੁਤ ਵੱਡੇ ਧੱਕੇ ਕਰਨਗੇ।
ਜਿਹੜਾ ਅਕਾਲੀ ਦਲ ਅੱਜ ਜਿਹੜੇ ਪਾਸੇ ਵੱਲ ਨੂੰ ਜਾ ਰਿਹਾ, ਲੱਗਦਾ ਕਿ ਮੁੜ ਉਹਨਾਂ ਪੈਰਾਂ ਦੇ ਉੱਪਰ, ਉਹਨਾਂ ਲੀਹਾਂ ਦੇ ਉੱਪਰ ਖੜਾ ਹੋ ਜੂ ਆ ਕੇ?
ਦੇਖੋ, ਮੁਸ਼ਕਲ ਹੈ ਜਦ ਤੱਕ ਇਸ ਤਰ੍ਹਾਂ ਦੇ ਘਟੀਆ ਉਤਰੇ ਚੱਲਦਾ ਰਹੇਗਾ। ਜਦੋਂ ਇਹ ਪੂਰੇ ਉਹਨਾਂ ਸਿਧਾਂਤਾਂ ਤੇ ਜਿਨ੍ਹਾਂ ਤੇ ਅਕਾਲੀ ਦਲ ਬਣਿਆ ਸੀ, ਉਹਨਾਂ ਨੂੰ ਸਮਰਪਿਤ ਨਹੀਂ ਹੁੰਦੇ, ਉਹਨਾਂ ਦੇ ਪਹਿਰਾ ਨਹੀਂ ਦਿੰਦੇ, ਉਦੋਂ ਤੱਕ ਉਹਨਾਂ ਲੀਹਾਂ ਤੇ ਇਹ ਅਕਾਲੀ ਦਲ ਨਹੀਂ ਆ ਸਕਦਾ।
T V eighty-four ਦੇ ਨਾਲ ਜੁੜੇ ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਅੰਦਰ ਇਲੈਕਸ਼ਨ ਦੇ ਦਿਨ ਚੱਲ ਰਹੇ ਨੇ ਔਰ ਇਸੇ ਨੂੰ ਲੈ ਕੇ ਦੇਖਿਆ ਜਾਵੇ ਤਾਂ ਜਿਹੜੀਆਂ ਕੁਝ ਪੰਥਕ ਸੀਟਾਂ ਦੇ ਉੱਪਰ ਪੰਥਕ ਉਮੀਦਵਾਰ ਜਿਹੜਾ ਉਤਾਰੇ ਗਏ ਨੇ ਤੇ ਇਸੇ ਨੂੰ ਲੈ ਕੇ ਖਾਸ ਕਰ ਲੋਕਾਂ ਦੇ ਵਿੱਚ ਇੱਕ ਨਵੀਂ ਲਹਿਰ ਦੇਖਣ ਨੂੰ ਮਿਲ ਰਹੀ ਹੈ। ਤੇ ਜੇ ਪੰਥਕ ਜਥੇਬੰਦੀਆਂ ਦਾ ਇਸ ਦੇ ਵਿੱਚ ਸਮਰਥਨ ਦੀ ਜ਼ਿਕਰ ਕੀਤਾ ਜਾਵੇ ਤਾਂ ਸਮਰਥਨ ਵੀ ਵੱਖ-ਵੱਖ ਤਰੀਕਿਆਂ ਦੇ ਨਾਲ ਮਿਲਦਾ ਨਜ਼ਰ ਆਉਂਦਾ ਹੈ। ਕੌਮੀ ਇਨਸਾਫ ਮੋਰਚੇ ਦੇ ਵੱਲੋਂ ਜਿੱਥੇ ਵੱਖ-ਵੱਖ ਪੰਥਕ ਉਮੀਦਵਾਰਾਂ ਨੂੰ ਸਪੋਰਟ ਤੇ ਸਮਰਥਨ ਕਰਨ ਦਾ ਐਲਾਨ ਕੀਤਾ ਗਿਆ ਹੈ, ਤੇ ਉੱਥੇ ਹੀ ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ, ਜੋ ਕਿ ਖਡੂਰ ਖਡੂਰ ਸਾਹਿਬ ਹਲਕਾ ਤੋਂ ਉਮੀਦਵਾਰ ਐਲਾਨੇ ਗਏ ਨੇ ਭਾਈ ਅਮ੍ਰਿਤਪਾਲ ਸਿੰਘ, ਤਾਂ ਉਹਨਾਂ ਨੂੰ ਵੀ ਹਮਾਇਤ ਕਰਨ ਦਾ ਐਲਾਨ ਕੀਤਾ ਗਿਆ ਹੈ। ਸਾਡੇ ਨਾਲ ਕੌਮੀ ਇਨਸਾਫ ਮੋਰਚੇ ਦੇ ਮੁੱਖ ਆਗੂ ਬਾਪੂ ਗੁਰਚਰਨ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਪੂ ਜੀ, ਕਿਵੇਂ ਦੇਖਦੇ ਹੋ, ਜਿਵੇਂ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਜਿੱਥੇ ਪੰਥਕ ਉਮੀਦਵਾਰਾਂ ਨੂੰ ਸਪੋਰਟ ਕਰਨ ਦਾ ਐਲਾਨ ਕੀਤਾ ਗਿਆ, ਤਾਂ ਉੱਥੇ ਅਮ੍ਰਿਤਪਾਲ ਸਿੰਘ ਨੂੰ ਵੀ ਸਪੋਰਟ ਕਰ ਰਹੇ ਹੋ ਜੀ ਤੁਸੀਂ?
ਦੇਖੋ, ਜਦੋਂ ਪੰਥਕ ਉਮੀਦਵਾਰਾਂ ਦੀ ਗੱਲ ਆਉਂਦੀ ਹੈ, ਉਸ ਭਾਈ ਅਮ੍ਰਿਤਪਾਲ ਸਿੰਘ ਵੀ, ਕਿਉਂਕਿ ਉਹ ਪੰਥਕ ਸਿਧਾਂਤਾਂ ਦੇ ਹੀ ਪਹਿਰਾ ਦਿੰਦਾ ਰਿਹਾ। ਉਹ ਪੰਥਕ ਹੋਣ ਕਰਕੇ ਹੀ ਉਹ ਹੱਕਦਾਰ ਹੈ। ਅਸੀਂ ਹਮਾਇਤ ਦਾ ਐਲਾਨ ਕੀਤਾ।
ਕਿਸ ਤਰੀਕੇ ਦੇ ਨਾਲ ਹਮਾਇਤ ਹੋਏਗੀ ਤੁਹਾਡੇ ਵੱਲੋਂ?
ਦੇਖੋ, ਅਸੀਂ ਸਭ ਤੋਂ ਵੱਡੀ ਤਾਂ ਵੋਟ ਦੀ ਹਮਾਇਤ ਹੈ। ਅਸੀਂ ਅਪੀਲ ਕਰਦੇ ਹਾਂ ਖਡੂਰ ਸਾਹਿਬ ਹਲਕਾ ਤੋਂ, ਲੋਕ ਸਭਾ ਹਲਕਾ ਤੋਂ, ਬਈ ਭਾਈ ਅਮ੍ਰਿਤਪਾਲ ਸਿੰਘ ਨੂੰ ਆਪਣੀ ਇੱਕ ਇੱਕ ਵੋਟ ਪਾ ਕੇ ਤੁਸੀਂ ਜਿਤਾਓ ਤੇ ਉਹਨੂੰ ਪਾਰਲੀਮੈਂਟ 'ਚ ਭੇਜਿਆ ਜਾਵੇ। ਸੋ ਸਾਡੀ ਸਭ ਤੋਂ ਵੱਡੀ ਤਾਂ ਇਹੀ ਹਮਾਇਤ ਹੈ, ਅਪੀਲ ਹੈ ਉੱਥੇ ਦੀ ਵੋਟਰਾਂ ਨੂੰ ਖਡੂਰ ਸਾਹਿਬ ਹਲਕੇ ਦੀ।
ਗਰਾਊਂਡ ਤੇ ਪ੍ਰਚਾਰ ਵੀ ਹੋਵੇਗਾ ਉਹਨਾਂ ਵਾਸਤੇ?
ਦੇਖੋ, ਸਾਡੇ ਉੱਥੇ ਨੁਮਾਇੰਦੇ ਜਾ ਰਹੇ ਹੈ, ਪ੍ਰਚਾਰ ਵੀ ਕਰ ਰਹੇ ਹੈ, ਨਿੱਜੀ ਤੌਰ ਤੇ ਵੀ ਸੁਨੇਹੇ ਲਾ ਰਹੇ ਹੈ। ਜਿਹੜੇ ਸਾਡੇ ਸੰਪਰਕ ਹੈ ਉੱਥੇ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਭਾਈ ਅਮ੍ਰਿਤਪਾਲ ਸਿੰਘ ਦੀ ਤੁਸੀਂ ਡਟ ਕੇ ਮਦਦ ਕਰੋ।
ਹੋਰ ਕਿਹੜੇ ਕਿਹੜੇ ਪੰਥਕ ਉਮੀਦਵਾਰਾਂ ਨੂੰ ਤੁਹਾਡੇ ਵੱਲੋਂ ਸਮਰਥਨ ਕੀਤਾ ਜਾ ਰਿਹਾ ਹੈ?
ਦੇਖੋ, ਪੰਥਕ ਉਮੀਦਵਾਰ ਤਾਂ ਭਾਈ ਸਰਬਜੀਤ ਸਿੰਘ ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਮਲੋਆ ਦੇ ਬੇਟੇ ਹੈ, ਕਿਉਂਕਿ ਉਸ ਪਰਿਵਾਰ ਦੀ ਬਹੁਤ ਵੱਡੀ ਕੁਰਬਾਨੀ ਹੈ। ਉਹ ਭਾਈ ਬੇਅੰਤ ਸਿੰਘ ਨੇ ਉਸ ਟਾਈਮ ਸਿੱਖ ਕੌਮ ਦੀ ਜਿਹੜੇ ਕਹਿੰਦੇ ਸੀ ਵੀ ਲੱਥੀ ਵੀ ਪੱਗ ਉਹ ਸਿਰ ਤੇ ਰੱਖੀ ਹੈ। ਸੋ ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਉਹਨਾਂ ਦੇ ਬੇਟੇ ਹੈ ਜਿਹੜੇ ਫਰੀਦਕੋਟ ਹਲਕੇ ਤੋਂ ਚੋਣ ਲੜ ਰਹੇ ਹੈ। ਸੋ ਸਾਡੀ ਫਰੀਦਕੋਟ ਹਲਕੇ ਦੇ ਵੀ ਵੋਟਰਾਂ ਨੂੰ ਅਪੀਲ ਹੈ ਕਿ ਉਹ ਕੁਰਬਾਨੀ ਵਾਲਾ ਪਰਿਵਾਰ ਹੈ, ਕਿਉਂਕਿ ਉਹਨਾਂ ਦੀ ਮਾਤਾ ਜੀ ਵੀ ਐਮ ਪੀ ਬਣ ਕੇ ਪਾਰਲੀਮੈਂਟ 'ਚ ਗਏ ਸੀ, ਦਾਦਾ ਜੀ ਵੀ ਗਏ ਸੀ, ਉਹਨਾਂ ਨੇ ਪੰਜਾਬ ਦੀ ਸਿੱਖਾਂ ਦੀ ਗੱਲ ਕਰੀ ਹੈ ਉੱਥੇ। ਸੋ ਹੁਣ ਭਾਈ ਸਰਬਜੀਤ ਸਿੰਘ ਹੱਕਦਾਰ ਹੈ ਉਹਦੀ ਫਰੀਦਕੋਟ ਹਲਕੇ ਤੋਂ ਦਾ।
ਬਹੁਤ ਸਾਰੇ ਹਲਕਿਆਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਜਿਵੇਂ ਇੱਕ ਪਾਸੜ ਮਾਹੌਲ ਬਣਿਆ ਲੱਗਦਾ ਹੈ, ਤਾਂ ਦੂਜੇ ਪਾਸੇ ਜੇ ਭਾਈ ਸਰਬਜੀਤ ਸਿੰਘ ਦੀ ਗੱਲ ਕਰਨੀ ਹੋਵੇ ਤੇ ਕੀ ਲੱਗਦਾ ਕਿ ਗਰਾਊਂਡ ਦੇ ਉੱਪਰ ਜਾ ਕੇ ਉਹਨਾਂ ਦਾ ਮੁਕਾਬਲਾ ਕਿਹਨਾਂ ਦੇ ਨਾਲ ਦਿਖਾਈ ਦੇ ਰਿਹਾ ਕਿ ਇਸ ਧਿਰ ਦੇ ਨਾਲ ਮੁਕਾਬਲਾ ਕਰਕੇ ਜਿੱਤ ਸਕਦੇ ਨੇ, ਜਿੱਤ ਪ੍ਰਾਪਤ ਹੋ ਸਕਦੀ ਉਹਨਾਂ ਨੂੰ?
ਦੇਖੋ, ਉਹਨਾਂ ਦੀ ਕੋਈ ਤਿਆਰੀ ਨਹੀਂ ਸੀ, ਉਹ ਆਜ਼ਾਦ ਚੋਣ ਲੜ ਰਹੇ ਹੈ, ਕਿਉਂਕਿ ਜਿਹੜੀ ਮੁੱਖ ਪਾਰਟੀਆਂ ਭਾਵੇਂ ਬੀਜੇਪੀ ਹੈ, ਕਾਂਗਰਸ ਹੈ ਜਾਂ ਅਕਾਲੀ ਦਲ ਹੈ, ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਸਰਕਾਰਾਂ ਵੀ ਹੰਢਾ ਚੁੱਕੇ ਹੈ, ਸਰਕਾਰਾਂ ਦੇ ਹੁਣ ਵੀ ਸਰਕਾਰਾਂ ਇਹਨਾਂ ਦੀਆਂ। ਸੋ ਉਹ ਇੱਕ ਪੰਥਕ ਉਮੀਦਵਾਰ ਹੋਣ ਦੇ ਨਾਤੇ ਹੀ ਉਹਨਾਂ ਨੂੰ ਜਿਹੜੀ ਹਮਾਇਤ ਮਿਲ ਰਹੀ ਹੈ। ਤੋ ਉਹ ਮੈਂ ਗੱਲ ਕਰਦਾ ਵੀ ਜਿਸ ਤਰ੍ਹਾਂ ਉਹਨਾਂ ਦੇ ਹੱਕ 'ਚ ਇੱਕ ਹਵਾ ਬਣਦੀ ਜਾ ਰਹੀ ਹੈ, ਉਹ ਵੱਡੇ ਫਰਕ ਨਾਲ ਚੋਣ ਜਿੱਤਣਗੇ।
ਜਿਵੇਂ ਹੀ ਪੰਜਾਬ ਦੇ ਅੰਦਰ ਪੰਥਕ ਉਮੀਦਵਾਰਾਂ ਦੇ ਹੱਕ ਦੇ ਵਿੱਚ ਇੱਕ ਹਮਾਇਤ ਦਾ ਕਹਿ ਸਕਦੇ ਹਾਂ ਕਿ ਇੱਕ ਮਾਹੌਲ ਬਣਦਾ ਨਜ਼ਰ ਆਇਆ ਹੈ, ਤਾਂ ਉਹਦੇ ਨਾਲ ਨਾਲ ਜਿਹੜੇ ਕਾਂਗਰਸ ਦੇ ਨਾਲ ਜਾਂ ਜਿਹੜੀਆਂ ਵੱਖ-ਵੱਖ ਹੋਰ ਦੂਜੀਆਂ ਪਾਰਟੀਆਂ ਦੀ ਗੱਲ ਹੋਵੇ ਤਾਂ ਉਹਨਾਂ ਨੂੰ ਇਹ ਕਿਉਂ ਲੱਗਦਾ ਕਿ ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ? ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਉਹਨਾਂ ਦੇ ਵੱਲੋਂ ਘੜੀਆਂ ਕਿਉਂ ਜਾ ਰਹੀਆਂ? ਹਾਲ ਦੇ ਵਿੱਚ ਰਵਨੀਤ ਬਿੱਟੂ ਦੇ ਵੱਲੋਂ ਵੀ ਇਹੋ ਅਜਿਹੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ।
ਦੇਖੋ, ਉਹ ਉਹਨਾਂ ਦੀ ਘਟੀਆ ਰਾਜਨੀਤੀ ਹੈ ਜਿਸ ਤਰ੍ਹਾਂ ਦੀ ਕਰ ਰਹੇ ਹੈ। ਤੁਸੀਂ ਗੱਲ ਕਰੀਏ ਰਵਨੀਤ ਬਿੱਟੂ ਦੀ, ਉਹਦੀ ਬੋਲਬਾਣੀ ਕਹੀ ਜੀ ਹੈ, ਕੋਈ ਇਹ ਚੰਗੀ ਬੋਲਬਾਣੀ ਨਹੀਂ, ਧਮਕੀਆਂ ਦੇ ਰਿਹਾ। ਇਹ ਇਹਨਾਂ ਦਾ ਜਿਹੜਾ ਅੰਦਰੂਨੀ ਚਿਹਰਾ ਹੈ ਨਾ, ਉਹ ਸਾਹਮਣੇ ਆ ਰਿਹਾ ਵੀ ਜੇ ਕੱਲ੍ਹ ਨੂੰ ਆ ਗਏ ਇਹ ਲੋਕਾਂ ਨਾਲ ਬਹੁਤ ਵੱਡੇ ਧੱਕੇ ਕਰਨਗੇ। ਲੋਕਾਂ ਵਾਸਤੇ, ਖਾਸ ਕਰਕੇ ਉਹਨਾਂ ਹਲਕਿਆਂ ਦੇ ਵੋਟਰਾਂ ਵਾਸਤੇ ਇਹ ਚੈਲੰਜ ਹੈ। ਉਹਨਾਂ ਨੂੰ ਇਹ ਪੂਰੇ ਉਸ ਨਾਲ ਲੈਣਾ ਚਾਹੀਦਾ ਵੀ ਜੇ ਕੱਲ੍ਹ ਨੂੰ ਇਹਨਾਂ ਦੀ ਸਰਕਾਰ ਬਣ ਜਾਂਦੀ ਹੈ, ਇਹ ਬਹੁਤ ਦੇਸ਼ ਦਾ ਹੀ ਮਾਹੌਲ ਖਰਾਬ ਕਰ ਦੇਣਗੇ। ਸੋ ਜਿਸ ਤਰ੍ਹਾਂ ਦੀ ਭਾਵੇਂ ਰਮਨੀਤ ਬਿੱਟੂ ਹੈ, ਉਹ ਧਮਕੀਆਂ ਦੇ ਰਿਹਾ ਆਪਣੀ ਸਪੀਚ 'ਚ, ਹੰਸ ਰਾਜ ਹੰਸ ਹੈ, ਉਹ ਧਮਕੀਆਂ ਦੇ ਰਿਹਾ। ਸੋ ਇਹ ਮੈਂ ਤਾਂ ਕਹਿੰਦਾ ਪੰਜਾਬ ਦੇ ਵੋਟਰਾਂ ਵਾਸਤੇ ਇੱਕ ਚੈਲੰਜ ਹੈ, ਇਹਨੂੰ ਕਬੂਲ ਕਰਨਾ ਚਾਹੀਦਾ।
ਅਕਾਲੀ ਦਲ ਤੋਂ ਵਿਰਸਾ ਸਿੰਘ ਵਲਟੋਹਾ ਨੇ, ਕਦੇ ਉਹ ਸਮਾਂ ਸੀ ਜਦੋਂ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਮੰਗਾਂ ਦੇ ਨਾਲ ਸੰਬੰਧਿਤ ਮੋਰਚਾ ਲੱਗਾ ਸੀ ਤੇ ਉਹਨੂੰ ਹਮਾਇਤ ਵੀ ਕਰਦੇ ਰਹੇ ਜਥੇਦਾਰਾਂ ਦੇ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਹਮਾਇਤ ਕੀਤੀ ਗਈ, ਪਰ ਮੌਜੂਦਾ ਸਮੇਂ ਦੇ ਵਿੱਚ ਬੜੀਆਂ ਤਲਖ ਟਿੱਪਣੀਆਂ ਕਰਦੇ ਨੇ। ਅਵਤਾਰ ਸਿੰਘ ਖੰਡਾ ਦੇ ਮਾਤਾ ਜੀ ਦੀ ਇੱਕ ਵੱਖਰੇ ਤਰੀਕੇ ਦੇ ਨਾਲ ਵੀਡੀਓ ਬਣਾ ਕੇ ਤੇ ਉਸ ਤੋਂ ਬਾਅਦ ਕਹਿੰਦੇ ਨੇ ਮੇਰੀ ਪੰਥ ਵਾਸਤੇ ਬਹੁਤ ਵੱਡੀ ਕੁਰਬਾਨੀ ਹੈ, ਅਵਤਾਰ ਸਿੰਘ ਖੰਡਾ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੇ ਮਰਵਾਇਆ। ਇਸ ਤਰੀਕੇ ਦੀਆਂ ਵਿਵਾਦਤ ਟਿੱਪਣੀਆਂ ਇਹਨਾਂ ਦਿਨਾਂ ਦੇ ਵਿੱਚ ਆਖਰ ਕਿਹੜੀ ਚੀਜ਼ ਨੂੰ ਦਰਸਾਉਂਦੀਆਂ ਨੇ?
ਦੇਖੋ ਜੀ, ਇਹ ਸਿੱਖਾਂ ਵਾਲੇ ਗੁਣ ਨਹੀਂ ਜਿਹੜੇ ਇਸ ਤਰ੍ਹਾਂ ਦੀ ਘਟੀਆ ਰਾਜਨੀਤੀ ਕਰਨੀ ਹੈ। ਫਰਜ਼ ਉਹਨਾਂ ਦਾ ਫਰਜ਼ ਇਹ ਬਣਦਾ ਸੀ ਸ਼੍ਰੋਮਣੀ ਅਕਾਲੀ ਦਲ ਦਾ, ਇੱਕ ਸੀਟ ਨਾਲ ਕੋਈ ਫਰਕ ਨਹੀਂ ਪੈਂਦਾ, ਉਹ ਕਿਹੜਾ ਸੀਟ ਉਹਨਾਂ ਦੇ ਹੱਕ 'ਚ ਜਾ ਰਹੀ ਸੀ ਵੀ ਉਹਨਾਂ ਉਹ ਜਿੱਤ ਰਹੇ ਸੀ ਉੱਥੇ ਤੋਂ। ਸੋ ਉਹਨਾਂ ਨੂੰ ਆਪਣਾ ਇੱਕ ਪੰਥ ਕੋ ਦੇਖਦੇ ਹੋਏ ਆਪਣਾ ਕੈਂਡੀਡੇਟ ਭਾਵੇਂ ਵਿਰਸਾ ਸਿੰਘ ਵਲਟੋਹਾ ਉੱਥੇ ਤੋਂ ਹਟਾ ਲੈਣਾ ਚਾਹੀਦਾ ਸੀ।
ਕਹਿੰਦੇ ਜੀ ਅਕਾਲੀ ਅਕਾਲੀ ਦਲ ਬਾਦਲ ਦੇ ਵੱਲੋਂ ਕੈਂਡੀਡੇਟ ਤੇ ਉਸ ਵਕਤ ਵਿਡਰਾਲ ਨਹੀਂ ਕੀਤਾ ਗਿਆ ਜਦੋਂ ਮਨੁੱਖੀ ਹੱਕਾਂ ਦੇ ਲੰਬੜਦਾਰ ਭਾਈ ਜਸਵੰਤ ਸਿੰਘ ਖਾਲੜਾ ਦੇ ਧਰਮ ਸੁਪਤਨੀ ਬੀਬੀ ਪਰਮਜੀਤ ਕੌਰ ਖਾਲੜਾ ਚੋਣ ਅਖਾੜੇ ਵਿੱਚ ਆਉਂਦੇ ਆ।
ਕੌਮ ਦੇਖੋ, ਉੱਥੇ ਭਾਵੇਂ ਉਹਨਾਂ ਦਾ ਵੀ ਕੈਂਡੀਡੇਟ ਸੀ ਸ਼੍ਰੋਮਣੀ ਅਕਾਲੀ ਦਲ ਦਾ, ਉਹ ਹਾਰਿਆ। ਸੋ ਇਸ ਕਰਕੇ ਇਹ ਬਹੁਤ ਵੱਡੀ ਗਲਤੀ ਹੈ, ਭੁੱਲ ਹੈ ਇਹਨਾਂ ਦੀਆਂ ਬਈ ਇੱਕ ਅਸੀਂ ਜੇ ਕਿਤੇ ਬੀਬੀ ਖਾਲੜਾ ਦੇ ਹੱਕ 'ਚ ਆਪਣਾ ਉਹ ਕੈਂਡੀਡੇਟ ਵਾਪਸ ਲੈ ਲੈਂਦੇ, ਬੀਬੀ ਖਾਲੜਾ ਜਿੱਤ ਜਾਂਦੀ, ਅੱਜ ਅਕਾਲੀ ਦਲ ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਕਿਉਂਕਿ ਇਹ ਹੁਣ ਜਿਹੜੀ ਜੇ ਜਨਤਾ ਉਹ ਸਮਝ ਚੁੱਕੀ ਹੈ ਵੀ ਇਹਨਾਂ ਦਾ ਅਕਾਲੀ ਦਲ ਕਿੰਨਾ ਕੁ ਚਿਹਰਾ ਅੰਦਰੋਂ ਕੀ ਹੈ, ਬਾਹਰੋਂ ਕੀ ਹੈ। ਇਸ ਕਰਕੇ ਜੇ ਅਕਾਲੀ ਸਿਧਾਂਤਾਂ 'ਤੇ ਪਹਿਰਾ ਦਿੰਦੇ, ਬੀਬੀ ਖਾਲੜਾ ਦੇ ਹੱਕ 'ਚ ਭੁਗਤਦੇ, ਅੱਜ ਇਹਨਾਂ ਦਾ ਪੰਜਾਬ 'ਚ ਹਾਲਤ ਹੋਰ ਹੋਣੀ ਸੀ।
ਜਿਹੜਾ ਅਕਾਲੀ ਦਲ ਅੱਜ ਜਿਹੜੇ ਪਾਸੇ ਵੱਲ ਨੂੰ ਜਾ ਰਿਹਾ, ਲੱਗਦਾ ਕਿ ਮੁੜ ਉਹਨਾਂ ਪੈਰਾਂ ਦੇ ਉੱਪਰ, ਉਹਨਾਂ ਲੀਹਾਂ ਦੇ ਉੱਪਰ ਖੜਾ ਹੋ ਜੂ ਆ ਕੇ?
ਦੇਖੋ, ਮੁਸ਼ਕਲ ਹੈ ਜਦ ਤੱਕ ਇਸ ਤਰ੍ਹਾਂ ਦੇ ਘਟੀਆ ਉਤਰੇ ਚੱਲਦਾ ਰਹੇਗਾ। ਜਦੋਂ ਇਹ ਪੂਰੇ ਉਹਨਾਂ ਸਿਧਾਂਤਾਂ 'ਤੇ ਜਿਨ੍ਹਾਂ 'ਤੇ ਅਕਾਲੀ ਦਲ ਬਣਿਆ ਸੀ ਉਹਨਾਂ ਨੂੰ ਸਮਰਪਿਤ ਨਹੀਂ ਹੁੰਦੇ, ਉਹਨਾਂ ਦੇ ਪਹਿਰਾ ਨਹੀਂ ਦਿੰਦੇ, ਉਦੋਂ ਤੱਕ ਉਹਨਾਂ ਲੀਹਾਂ 'ਤੇ ਇਹ ਅਕਾਲੀ ਦਲ ਨਹੀਂ ਆ ਸਕਦਾ, ਕਿਉਂਕਿ ਇੱਕ ਇਹ ਪਰਿਵਾਰਕ ਦਲ ਬਣ ਚੁੱਕਿਆ। ਇਹ ਇਸ ਕਰਕੇ ਜ਼ਰੂਰੀ ਹੈ ਉਹਨਾਂ ਸਿਧਾਂਤਾਂ 'ਤੇ ਪਹਿਰਾ ਦੇਣਾ।
ਸਿੱਖ ਭਾਈਚਾਰੇ ਦੀਆਂ ਪ੍ਰਮੁੱਖ ਮੰਗਾਂ ਜੋ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਨੇ, ਉਹਨਾਂ ਵਾਸਤੇ ਤੁਸੀਂ ਤਕਰੀਬਨ ਡੇਢ ਸਾਲ ਤੋਂ ਲੰਬੇ ਸਮੇਂ ਤੋਂ ਮੋਰਚਾ ਲਗਾ ਰਹੇ ਹੋ, ਤਾਂ ਕੀ ਲੱਗਦਾ ਕਿ ਜਿਹੜੀ ਮੌਜੂਦਾ ਸਮੇਂ ਦੇ ਵਿੱਚ ਸੱਤਾਧਾਰੀ ਧਿਰ ਹੈ, ਇਹਨਾਂ ਦੇ ਵਿਰੋਧ ਦੇ ਵਿੱਚ ਕਿਸਾਨ ਜਥੇਬੰਦੀਆਂ ਨੇ ਜਿਵੇਂ ਭਾਜਪਾ ਦਾ ਵਿਰੋਧ ਕੀਤਾ, ਤਾਂ ਤੁਸੀਂ ਮੌਜੂਦਾ ਸੱਤਾਧਾਰੀ ਪੰਜਾਬ ਦੇ ਉੱਪਰ ਜਿਹੜੀ ਕਾਬਜ਼ ਹੈ ਇਹਨਾਂ ਦੇ ਵਿਰੋਧ ਦੇ ਵਿੱਚ ਵੀ ਕੋਈ ਇਲੈਕਸ਼ਨਾਂ ਦੇ ਸਮੇਂ ਦੇ ਪ੍ਰੋਗਰਾਮ ਉਲੀਕਿਆ?
ਦੇਖੋ, ਅਸੀਂ ਸੰਗਤਾਂ ਨੂੰ ਇਹੀ ਅਪੀਲ ਕਰਦੇ ਹਾਂ, ਕਿਉਂਕਿ ਇਹ ਵੀ ਕੋਈ ਇਹਨਾਂ ਨੇ ਜਿਹੜੇ ਜਿਨ੍ਹਾਂ ਮੁੱਦਿਆਂ 'ਤੇ ਮੋਰਚਾ ਲੱਗਿਆ, ਕੌਮੀ ਇਨਸਾਫ ਮੋਰਚਾ, ਉਹਨਾਂ ਨੂੰ ਅੱਜ ਤੱਕ ਵੀ ਇਨਸਾਫ ਨਹੀਂ ਦਿੱਤਾ, ਜਿਹੜੇ ਭਾਵੇਂ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ 'ਚ ਹੈ, ਭਾਵੇਂ ਉਹ ਦਿੱਲੀ ਦੀ ਸਟੇਟ ਸਰਕਾਰ ਦੇ ਹੈ, ਕਿਉਂਕਿ ਇਹ ਵੀ ਇੱਕ ਪੰਜਾਬ ਵਿਰੋਧੀ, ਪੰਥ ਵਿਰੋਧੀ ਇਹ ਸਾਹਮਣੇ ਆਏ ਆ ਇਹਨਾਂ ਦੇ ਚਿਹਰੇ। ਸੋ ਇਸ ਕਰਕੇ ਅਸੀਂ ਜਿਹੜਾ ਕਹਿੰਦੇ ਹਾਂ ਵੀ ਇਹ ਪੰਜਾਬ ਦੀ ਵੋਟਾਂ ਦੇ ਹੱਕਦਾਰ ਨੇ।
ਲੋਕ ਸਵਾਲ ਕਰਦੇ ਨੇ, ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਆਖਰ ਅਜਿਹਾ ਹੋ ਕੀ ਗਿਆ ਕਿ ਜਿਹੜੇ ਪੰਜਾਬ ਦੇ ਪੰਥਕ ਮੁੱਦਿਆਂ ਨੂੰ ਉਭਾਰ ਕੇ ਜਾਂ ਪੰਥਕ ਮੁੱਦਿਆਂ ਦੇ ਉੱਪਰ ਪੋਲਿਟਿਕਸ ਕਰਨ ਵਾਲੇ ਰਾਜਨੀਤਿਕ ਲੋਕ ਸੀ, ਉਹਨਾਂ ਨੇ ਇਹਨਾਂ ਮੁੱਦਿਆਂ ਨੂੰ ਵਿਸਾਰ ਕਿਉਂ ਦਿੱਤਾ?
ਦੇਖੋ, ਇਹਨਾਂ ਦੀ ਪਤਾ ਨਹੀਂ ਕੀ ਮਜਬੂਰੀ ਹੁੰਦੀ ਹੈ। ਪਹਿਲਾਂ ਤਾਂ ਜਿਹੜੀ ਪੰਜਾਬ 'ਚ ਭਾਵੇਂ ਖੇਤਰੀ ਸਰਕਾਰ ਵੀ ਬਣੀ ਹੈ, ਖੇਤਰੀ ਉਹਦੀ ਜਿਹੜੀ ਬਾਗਡੋਰ ਹੈ ਉਹ ਰਹੀ ਹੈ ਦਿੱਲੀ ਦੇ ਉਹ 'ਚ। ਦਿੱਲੀ ਕਦੇ ਵੀ ਨਹੀਂ ਚਾਹੁੰਦੀ ਸਿੱਖਾਂ ਨੂੰ ਇਨਸਾਫ ਦੇਣ ਵਾਸਤੇ, ਕਿਉਂਕਿ ਪਹਿਲੇ ਦਿਨ ਤੋਂ ਹੀ ਸਾਨੂੰ ਉੱਨੀ ਸੌ ਸੰਤਾਲੀ ਤੋਂ ਲਗਾਤਾਰ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਵੀ ਇਹ ਸਿੱਖ ਇੱਥੇ ਆਪਣੇ ਹੱਕਾਂ ਦੇ ਹੱਕਦਾਰ ਨਹੀਂ। ਸੋ ਇਸ ਕਰਕੇ ਲੋਕ ਇਹਨਾਂ ਦੇ ਖਿਲਾਫ ਜਾ ਰਹੇ।
ਜੀ, ਮੈਸੇਜ ਕੀ ਹੈ ਤੁਹਾਡੇ ਵੱਲੋਂ ਆਖਰ ਦੇ ਵਿੱਚ?
ਦੇਖੋ, ਅਸੀਂ ਮੈਸੇਜ ਇਹੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਚਾਰ ਪਾਰਟੀਆਂ ਇਹ ਪੰਜਾਬ ਵਿਰੋਧੀਆਂ, ਪੰਜਾਬ ਮੁੱਦਿਆਂ ਦੇ ਸੁਹਿਰਦ ਨਹੀਂ। ਭਾਵੇਂ ਪੰਜਾਬ ਦਾ ਕੋਈ ਵੀ ਮੁੱਦਾ, ਪਾਣੀਆਂ ਦਾ ਮੁੱਦਾ, ਇੱਥੇ ਬੇਅਬਦੀਆਂ ਦਾ ਮੁੱਦਾ, ਕਿਸਾਨੀ ਹੱਕਾਂ ਦਾ ਮੁੱਦਾ, ਇਹ ਕੋਈ ਵੀ ਹੱਲ ਕਰਨ ਨੂੰ ਤਿਆਰ ਨਹੀਂ। ਇਹ ਚਾਰੇ ਪਾਰਟੀਆਂ ਵੋਟਾਂ ਦੀ ਹੱਕਦਾਰ ਨੇ।
ਪੰਜਾਬ ਦੇ ਅੰਦਰ ਸਿਆਸੀ ਚੋਣ ਅਖਾੜੇ ਕਿਤੇ ਨਾ ਕਿਤੇ ਧੜੇਬਾਜ਼ੀ ਤੋਂ ਉੱਪਰ ਉੱਠ ਚੁੱਕੇ ਨੇ। ਇਉਂ ਲੱਗਦਾ ਹੈ ਕਿ ਜਿਵੇਂ ਲੋਕ ਲਹਿਰ ਬਣ ਕੇ ਔਰ ਜਿਹੜੀ ਇੱਕ ਵੋਟ ਦੀ ਤਾਕਤ ਮੰਨੀ ਜਾਂਦੀ ਹੈ, ਉਸ ਵੋਟ ਨੂੰ ਉਹਨਾਂ ਲੋਕਾਂ ਦੇ ਹੱਕ ਦੇ ਵਿੱਚ ਭੁਗਤਾਉਣ ਦੇ ਯਤਨ ਕੀਤੇ ਜਾ ਰਹੇ ਨੇ, ਜਿਹੜੇ ਕਿਤੇ ਨਾ ਕਿਤੇ ਇਉਂ ਜਾਪਦਾ ਹੈ ਕਿ ਪੰਜਾਬ ਦੀ ਜਾਂ ਪੰਥ ਦੀ ਪ੍ਰਮੁੱਖ ਤੌਰ ਤੇ ਗੱਲ ਕਰਨਗੇ। ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿਸ ਤਰੀਕੇ ਦੇ ਨਾਲ ਜਿਹੜੇ ਚੋਣ ਨਤੀਜੇ ਨੇ ਕਿਹੜੀ ਧਿਰ ਦੇ ਹੱਕ ਦੇ ਵਿੱਚ ਭੁਗਤਦੇ ਨੇ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।